ਇਹਨਾਂ ਨੂੰ ਪੁੱਛਿਓ ਵੀ ਤੁਹਾਨੂੰ ਇੱਥੇ ਕੀ ਜਿਹੜਾ ਵਧੀਆ ਲੱਗਿਆ, ਇੱਥੇ ਕਿਹੜੀ ਚੀਜ਼ਾਂ ਇਹਨਾਂ ਨੂੰ ਚੰਗੀਆਂ ਲੱਗੀਆਂ?
What is it that you like about being here? What things do you love about Hola Mohalla?
The Sangat, the Khalsa coming together, of course. Celebrating Guru Gobind Singh Ji.
Have you ever seen an event like this anywhere else in the world in your life?
No, it's extremely exceptional. It's amazing. It's the most amazing feeling to wear the bana of the Guru. There's nothing better to wear. And of course, I will come back. Yes.
ਕਿ ਜੇ ਕੋਈ ਇੱਕ ਵਾਰੀ ਆ ਜੇ ਤਾਂ ਉਹ ਫਿਰ ਕਦੀ ਵੀ ਇੱਥੋਂ ਆਣੋਂ ਰਹਿ ਨਹੀਂ ਸਕਦਾ। ਠੀਕ ਗੱਲ ਕਹੀ ਜੀ?
ਪੱਕੀ। ਉਹ ਜਿਹੜਾ ਗੁਰੂ ਦਾ ਰੰਗ ਆ ਨਾ, ਇੱਕ ਵਾਰੀ ਰੰਗ ਲੱਗ ਜਵੇ, ਉਹ ਫਿਰ ਦਿਲ ਤੇ ਚੜ੍ਹ ਜਾਂਦਾ।
ਮੈਂ ਆਪਣੇ ਕੰਮ ਕੀਤਾ ਜੇਲ੍ਹ ਅਫਸਰ ਦਾ, ਖੁੱਲ੍ਹੇ ਪ੍ਰਕਾਸ਼ ਦਾੜ੍ਹੀ ਨਾਲ ਕੈਦੀਆਂ ਨੂੰ ਇੱਧਰ ਲੈ ਜਾਣਾ, ਉਰ ਪਰ ਲੈ ਜਾਣਾ, ਤਾਂ ਕਿਸੇ ਨੇ ਨਹੀਂ ਆਪਣੇ ਦਾੜ੍ਹੀ ਨੂੰ ਹੱਥ ਪਾਇਆ, ਕਿਉਂਕਿ ਇੱਕ ਆਪਣੇ ਇਹਦਾ ਰੂਹ ਹੀ ਹੋਰ ਆ ਵੱਖਰਾ।
ਜਦੋਂ ਤੁਸੀਂ ਕਹਿੰਦੇ ਪਹਿਲਾਂ ਤੁਸੀਂ ਕਲੀਨ ਸ਼ੇਵ ਸੀਗੇ ਜਾਂ ਕਟਿੰਗ ਵਗੈਰਾ ਸੀ, ਕਿਹੜੀ ਚੀਜ਼ ਨੇ ਮਨ ਬਦਲਿਆ ਤੁਹਾਡਾ?
ਸਰੀਰ ਇਕੱਲਾ ਹੋਰ ਚੀਜ਼ ਆ, ਮਨ ਹੋਰ ਚੀਜ਼ ਆ। ਫਿਰ ਜਦੋਂ ਗੁਰਬਾਣੀ ਚ ਆਏ, ਫਿਰ ਮੈਂ ਕਿਹਾ ਗੁਰਬਾਣੀ ਵੀ ਇਹੀ ਕਹਿੰਦੀ ਆ। ਸੋ ਇਸ ਕਰਕੇ ਬਾਣੀ ਪੜ੍ਹ ਕੇ, ਸੰਗਤ ਕਰਕੇ ਫਿਰ ਰੰਗ ਲੱਗਾ। ਵੀ ਇੱਕ ਦਿਨ ਚੱਲਣਾ ਇੱਥੋਂ, ਪਰ ਅਸੀਂ ਜਾਣ ਤੋਂ ਪਹਿਲਾਂ ਆਪਾਂ ਮਹਾਰਾਜ ਨੂੰ ਮਿਲਣਾ।
ਪੰਜਾਬ ਬਾਰੇ ਨਾ ਅਕਸਰ ਜਦੋਂ ਗੱਲ ਕੀਤੀ ਜਾਂਦੀ, ਕਹਿੰਦੇ ਵੀ ਪੰਜਾਬੀਆਂ 'ਚ ਇੰਨਾ ਕਰੇਜ਼ ਆ ਵਿਦੇਸ਼ਾਂ ਦਾ, ਬਾਰੀਆਂ ਨੂੰ ਹੱਥ ਪਾ ਕੇ ਤਾਂ ਛੱਡੋ ਜੀ, ਟਾਇਰਾਂ ਨੂੰ ਲਮਕ ਕੇ ਜਾਣ ਨੂੰ ਵੀ ਤਿਆਰ ਆ।
ਇੱਥੇ ਅਸੀਂ ਸਰਦਾਰ ਆ, ਪੂਰੀ ਇੱਥੇ ਪੰਜਾਬ ਸਾਡੀ ਸਰਦਾਰੀ ਚੱਲਦੀ ਆ, ਸਾਨੂੰ ਬਾਹਰ ਜਾਣ ਦੀ ਲੋੜ ਨਹੀਂ।
ਜ਼ਮੀਨਾਂ ਵੇਚ ਕੇ, ਘਰ-ਬਾਰ ਵੇਚ ਕੇ ਵੀ ਤੁਰੇ ਹੋਏ ਜੀ।
ਤੁਹਾਡੀ ਸਰਦਾਰੀ ਸਿੱਖੀ ਕਰਕੇ ਆ, ਤੁਹਾਡੀ ਸਰਦਾਰੀ ਪੰਜਾਬ 'ਚ ਆ, ਬਾਹਰ ਅਸੀਂ ਨੌਕਰ ਆ। ਕੀ ਫਾਇਦਾ ਸਰਦਾਰੀ ਛੱਡ ਕੇ ਗੁਲਾਮੀ 'ਚ ਜਾਣਾ? ਪੈਸੇ ਜਿਹੜਾ ਮਰਜ਼ੀ ਕਮਾ ਸਕਦਾ, ਪਰ ਸਿੱਖੀ ਕਮਾਉਣੀ ਔਖੀ ਆ। ਉੱਥੇ ਸਿੱਖੀ ਦੀ ਕਦਰ ਆ, ਇੱਥੇ ਸਿੱਖੀ ਭੁਲਾਈ ਜਾਂਦੇ, ਪੈਸੇ ਦੀ ਕਦਰ ਕਰਦੇ ਆ, ਪੈਸੇ ਦੇ ਮਗਰ ਭੱਜਦੇ ਆ। ਪਹਿਲਾਂ ਸਿੱਧਾ ਬਲੇਮ SGPC ਤੇ ਆ, ਜਿਹੜੇ ਪ੍ਰਚਾਰ ਨਹੀਂ ਕਰਦੇ। ਅਸੀਂ 20 ਜਣੇ ਆਏ ਆ ਬਾਹਰੋਂ, ਸਾਡੇ ਨਾਲ ਇੱਕ ਦੋ ਵਾਰੀ ਜਰਮਨ ਆਏ ਆ, ਉਹ ਕਹਿੰਦੇ ਅਸੀਂ ਤਰਸਦੇ ਆ ਵੀ ਇਹ ਚੀਜ਼ਾਂ ਅਸੀਂ ਗਵਾ ਲਈਆਂ।
ਹੋਲਾ ਮਹੱਲਾ 2025 ਜਾਂ ਨਾਨਕਸ਼ਾਹੀ ਸੰਮਤ 557, ਤੁਸੀਂ ਦੇਖ ਰਹੇ ਹੋ ਤਸਵੀਰਾਂ ਪਿੱਛੇ, ਤੁਹਾਨੂੰ ਇੱਕ ਵਾਰ ਦਿਖਾ ਦਈਏ। ਮੈਦਾਨ ਭਰਿਆ ਹੋਇਆ ਚਰਨ ਗੰਗਾ ਸਟੇਡੀਅਮ ਹੈ, ਜਿੱਥੇ ਕਿ ਹੋਲਾ ਮਹੱਲਾ ਮਨਾਇਆ ਜਾਂਦਾ। ਪੂਰੀ ਦੁਨੀਆ ਤੋਂ ਸਿੱਖ ਪਹੁੰਚਦੇ ਆ ਤੇ ਉਹ ਨਹੀਂ ਜਿਨ੍ਹਾਂ ਦਾ ਸਿਰਫ ਹੋਮਲੈਂਡ ਪੰਜਾਬ ਹੈ, ਉਹ ਵੀ ਜਿਹੜੇ ਜੰਮੇ ਵਿਦੇਸ਼ਾਂ ਦੇ ਵਿੱਚ ਆ, ਉਹ ਵੀ ਆਏ ਆ। ਤੇ ਉਹ ਕਿਉਂ ਖਿੱਚੇ ਗਏ, ਕਿਵੇਂ ਖਿੱਚੇ ਗਏ? ਪੰਜਾਬ ਦੇ ਬਹੁਤ ਸਾਰੇ ਲੋਕਾਂ ਦੇ ਤਾਂ ਇਹ ਸਵਾਲ ਆਉਂਦਾ ਕਿ ਪੰਜਾਬੀ ਵਿਦੇਸ਼ਾਂ ਵੱਲ ਨੂੰ ਖਿੱਚੇ ਜਾਂਦੇ ਆ, ਭੱਜੇ ਜਾਂਦੇ ਆ, ਜਹਾਜ਼ਾਂ ਦੀ ਬਾਰੀਆਂ ਨੂੰ ਹੱਥ ਪਾ ਕੇ ਜਾਣ ਲਈ, ਟਾਇਰਾਂ ਨਾਲ ਲਮਕੇ ਜਾਣ ਨੂੰ ਵੀ ਤਿਆਰ ਆ, ਐਦਾਂ ਤੱਕ ਕਹਿ ਦਿੱਤਾ ਜਾਂਦਾ। ਸੋ ਵਿਦੇਸ਼ਾਂ ਤੋਂ ਆਏ ਆ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਬਾਰੇ ਨਾ ਅਕਸਰ ਜਦੋਂ ਗੱਲ ਕੀਤੀ ਜਾਂਦੀ, ਕਹਿੰਦੇ ਵੀ ਪੰਜਾਬੀਆਂ 'ਚ ਇੰਨਾ ਕਰੇਜ਼ ਆ ਵਿਦੇਸ਼ਾਂ ਦਾ ਵੀ ਬਾਰੀਆਂ ਨੂੰ ਹੱਥ ਪਾ ਕੇ ਤਾਂ ਛੱਡੋ ਜੀ, ਟਾਇਰਾਂ ਨੂੰ ਲਮਕ ਕੇ ਜਾਣ ਨੂੰ ਵੀ ਤਿਆਰ ਆ, ਵੀ ਇੰਨਾ ਕਰੇਜ਼। ਤੁਸੀਂ ਵਿਦੇਸ਼ਾਂ ਤੋਂ ਇੱਥੇ ਆ ਰਹੇ ਹੋ ਜੀ ਤੇ ਬਾਣਾ ਵੀ ਗੁਰੂ ਦਾ, ਅੱਜ ਕੱਲ੍ਹ ਦੀ ਤਾਂ ਛੱਡਦੇ ਜਾ ਰਹੇ ਲੋਕ ਜੀ ਇਹ ਚੀਜ਼ਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਗੱਲ ਇਹ ਆ, ਹੁਣ ਲੋਕੀ ਕਹਿੰਦੇ ਪੰਜਾਬ ਖਾਲੀ ਹੋ ਗਿਆ, ਨੌਜਵਾਨ ਹੈ ਨਹੀਂ, ਸਾਰੇ ਬਾਹਰ ਜਾਈ ਜਾਂਦੇ ਆ। ਪਰ ਰਿਐਲਿਟੀ ਇਹ ਆ, ਮਹੱਲਾ ਹੁਣ ਤੁਸੀਂ ਦੇਖ ਲਓ, ਇੱਥੇ 15-20 ਕਰੋੜ ਗਿਣਤੀ ਆ, ਉਹ 'ਚੋਂ ਸਿੱਧਾ 10 ਕਰੋੜ ਇਕੱਲੇ ਨੌਜਵਾਨ ਆ। ਇੱਥੇ ਟਰੈਕਟਰਾਂ ਤੇ ਆਇਓ ਨੌਜਵਾਨ, ਮੋਟਰਸਾਈਕਲਾਂ ਤੇ ਆਓ, ਪੰਜਾਬ ਭਰਿਆ ਪਿਆ। ਕਿਉਂ ਪੰਜਾਬ ਕਦੇ ਖਤਮ ਨਹੀਂ ਹੋ ਸਕਦਾ। ਪਰ ਸਿਰਫ ਅਫਸੋਸ ਦੀ ਗੱਲ ਇਹ ਆ, ਜਿਹੜੇ ਮਗਰ ਲੱਗ ਨੌਜਵਾਨ ਆ, ਨਾਲੇ ਪਰਿਵਾਰ ਆ ਨਾ ਕਮਲੇ, ਉਹ ਕਰਜ਼ੇ ਲੈ ਕੇ ਨਿਆਣਿਆਂ ਨੂੰ ਨੌਕਰ। ਇੱਥੇ ਅਸੀਂ ਸਰਦਾਰ ਆ ਪੂਰੀ, ਇੱਥੇ ਪੰਜਾਬ ਸਾਡੀ ਸਰਦਾਰੀ ਚੱਲਦੀ ਆ। ਸਾਨੂੰ ਬਾਹਰ ਜਾਣ ਦੀ ਲੋੜ ਨਹੀਂ। ਅੱਗੇ ਪੁਰਾਣਿਆਂ 'ਚ ਇੱਕ ਇੱਕ ਬੰਦਾ ਪਰਿਵਾਰ ਦਾ ਬਾਹਰ ਜਾਂਦਾ ਸੀਗਾ, ਸਰਦਾ ਸੀ। ਉਹ ਸਹੀ ਮਰਿਆਦਾ ਵੀ ਇੱਕ ਜਣਾ ਜਾਓ, ਠੀਕ ਠਾਕ ਆ। ਪਰ ਤੁਸੀਂ ਹੁਣ ਸਾਰੇ ਭੇਜਣ ਲੱਗ ਪਏ, ਇਹ ਫਿਰ ਕੰਮ ਖਰਾਬ ਹੋਇਆ।
ਜ਼ਮੀਨਾਂ ਵੇਚ ਕੇ, ਘਰ-ਬਾਰ ਵੇਚ ਕੇ ਵੀ ਤੁਰੇ ਹੋਏ ਜੀ।
ਤੁਹਾਡੀ ਸਰਦਾਰੀ ਜ਼ਮੀਨਾਂ ਕਰਕੇ ਆ, ਤੁਹਾਡੀ ਸਰਦਾਰੀ ਸਿੱਖੀ ਕਰਕੇ ਆ, ਤੁਹਾਡੀ ਸਰਦਾਰੀ ਪੰਜਾਬ 'ਚ ਆ। ਬਾਹਰ ਅਸੀਂ ਨੌਕਰ ਆ। ਕੀ ਫਾਇਦਾ ਸਰਦਾਰੀ ਛੱਡ ਕੇ ਗੁਲਾਮੀ 'ਚ ਜਾਣਾ? ਹੁਣ ਜਿਹੜੇ ਪੁਰਾਣੇ ਗਏ ਉਹ ਆ, ਉਹਨੇ ਔਖੇ ਸੌਖੇ ਟਾਈਮ ਕੱਢ ਲਏ, ਬਚਾਅ ਕਰ ਲਿਆ, ਪਰ ਬਾਹਰਲਾ ਦੇਸ਼ ਬਾਹਰਲਾ ਹੀ ਆ, ਪੰਜਾਬ ਪੰਜਾਬ ਹੀ ਆ।
ਚਲੋ ਸਾਡੇ ਵਾਲਿਆਂ ਨੂੰ ਤਾਂ ਉੱਥੇ ਜਾ ਕੇ, ਤੁਸੀਂ ਇੱਥੇ ਦੇ ਬੋਰਨ ਕਿ
ਨਹੀਂ, ਇੰਗਲੈਂਡ ਦੇ ਜੰਮਪਲ ਆ।
ਤੁਸੀਂ ਇੰਗਲੈਂਡ ਦੇ ਹੋ ਜੀ। ਉੱਥੇ ਤੁਹਾਨੂੰ ਕਿੱਦਾਂ ਜਾਗ ਲੱਗਿਆ ਜੀ? ਕਿੱਦਾਂ ਇਹ ਬਾਣਾ ਵੀ ਤੁਸੀਂ ਪਾਇਆ ਹੋਇਆ, ਸਾਰਾ ਸਰੂਪ ਤੁਹਾਡਾ ਉਹੀ ਆ, ਤੇ ਸਾਡੇ ਤਾਂ ਜਾਂਦੇ ਹੀ ਜੀ ਉੱਥੇ ਪਹਿਲਾਂ ਮਤਲਬ ਚਿਹਰਾ ਮੁਹਾਂਦਰੇ ਚੇਂਜ ਕਰਦੇ ਵੀ ਇਹਨਾਂ 'ਚ ਰਲ ਜਾਈਏ, ਕੋਈ ਇਹ ਨਾ ਕਹੇ ਵੀ ਇਹ ਫਰੈਸ਼ ਹੀ ਜਾਂ ਨਵਾਂ ਆਇਆ ਹੋਇਆ।
ਉਹ ਕਹਿੰਦੇ ਅਸੀਂ ਗੋਰੇ ਬਣਨਾ। ਅਸੀਂ ਕਹਿੰਦੇ, ਸਾਡੇ ਮਾਪੇ ਕਹਿੰਦੇ ਆਪਣਾ ਪਿਛੋਕੜ ਨਾ ਭੁੱਲ ਜਾਣ, ਸਿੱਖੀ ਨਾ ਭੁੱਲ ਜਾਣ। ਉੱਥੇ ਸਭ ਤੋਂ ਕੀਮਤੀ ਚੀਜ਼ ਸਿੱਖੀ ਆ। ਪੈਸੇ ਜਿਹੜਾ ਮਰਜ਼ੀ ਕਮਾ ਸਕਦਾ, ਪਰ ਸਿੱਖੀ ਕਮਾਉਣੀ ਔਖੀ ਆ। ਉੱਥੇ ਸਿੱਖੀ ਦੀ ਕਦਰ ਆ। ਇੱਥੇ ਸਿੱਖੀ ਭੁਲਾਈ ਜਾਂਦੇ, ਪੈਸੇ ਦੀ ਕਦਰ ਕਰਦੇ ਆ, ਪੈਸੇ ਦੇ ਮਗਰ ਭੱਜਦੇ ਆ।
ਕਸੂਰ ਕਿਹਦਾ ਜੀ? ਕਸੂਰ ਜਦੋਂ ਗੱਲ ਇਹ ਆਉਂਦੀ ਨਾ ਵੀ, ਹਾਂਜੀ।
ਪਹਿਲਾਂ ਸਿੱਧਾ ਬਲੇਮ ਐਸਜੀਪੀਸੀ ਤੇ ਆ, ਜਿਹੜੇ ਪ੍ਰਚਾਰ ਨਹੀਂ ਕਰਦੇ। ਇਹ ਇੰਨੇ ਕਰੋੜ ਅਰਬ ਇਕੱਠੇ ਕਰੀ ਜਾਂਦੇ। ਪ੍ਰਚਾਰ ਕਰੋ, ਨੌਜਵਾਨਾਂ ਨੂੰ ਸਮਝਾਓ ਵੀ ਕੰਮ ਕਿੱਦਾਂ ਕਰੀਦਾ, ਰੋਟੀ ਕੱਪੜਾ ਔਰ ਮਕਾਨ, ਪੜ੍ਹਾਈ ਕਰਨ ਦਾ ਫਾਇਦਾ ਕੀ ਆ, ਗੁਰਸਿੱਖੀ ਦਾ ਫਾਇਦਾ ਕੀ ਆ। ਇਹ ਐਸਜੀਪੀਸੀ ਸਾਰਿਆਂ ਨੂੰ ਨੌਕਰੀ ਦਵਾ ਸਕਦੇ, ਪੁਲਿਸ ਵਿੱਚ, ਸਰਕਾਰ ਦੇ ਵਿੱਚ, ਆਰਮੀ ਵਿੱਚ। ਸਾਡੇ ਵੀ ਸਰਦਾਰ ਮੁੰਡੇ ਹੁਣ ਆਰਮੀ 'ਚ ਵੀ ਆ, ਪੁਲਿਸ 'ਚ ਵੀ ਆ। ਉਹ ਸਮਾਂ ਤੇ ਕਦਰ ਕਰਦੇ ਆ ਵੀ ਮਿਸਟਰ ਸਿੰਘ ਓਨੈਸਟ ਬਹੁਤ ਆ, ਇਮਾਨਦਾਰ ਆ, ਇਹਨੂੰ ਨੌਕਰੀ ਦਿਓ, ਠੀਕ ਨਹੀਂ? ਸੋ ਉੱਧਰ ਸੋਚ ਇੱਦਾਂ ਆ, ਇੱਧਰ ਸੋਚ ਉਲਟੀ ਆ। ਸਾਨੂੰ ਹੁਣ ਸਰਕਾਰ ਨੂੰ ਨਾਲੇ ਸਿਆਣਿਆਂ ਨੂੰ ਸੋਚ ਬਦਲਣੀ ਪੈਣੀ ਆ, ਠੀਕ ਨੀ?
ਇਹ ਬਾਣੇ ਨੂੰ ਕਿੰਨੀ ਰਿਸਪੈਕਟ ਮਿਲਦੀ ਹੈ ਜੀ? ਹੁਣ ਨੌਜਵਾਨਾਂ ਨੂੰ ਪਤਾ ਤਾਂ ਲੱਗੇ ਵੀ ਜੇ ਤੁਸੀਂ ਵਿਦੇਸ਼ਾਂ 'ਚ ਵੀ ਰਹਿੰਦੇ ਹੋ, ਬਾਣਾ ਵੀ ਪਾ ਕੇ ਰੱਖਦੇ ਹੋ, ਤਾਂ ਕਿੰਨੀ ਕੁ ਰਿਸਪੈਕਟ ਮਿਲਦੀ ਹੈ?
ਹੁਣ ਠੀਕ ਆ, ਅਸੀਂ ਬਾਣਾ ਉੱਦਾਂ ਪਾਈਦਾ ਆ, ਸਾਡੇ ਕੋਲ ਫਾਰਮ ਆ, ਫਾਰਮ ਤੇ ਬਾਣਾ ਪਾਈਦਾ, ਪਰ ਦੂਜੇ ਪਾਸੇ ਅਸੀਂ ਨੌਕਰੀ ਵੀ ਕਰੀਦੀ ਆ। ਹੁਣ ਜਦੋਂ ਨੌਕਰੀ ਕਰੀਦੀ ਆ, ਫਿਰ ਉਹ ਕਾਨੂੰਨੀ ਤੌਰ ਤੇ ਜਿਹੜੇ ਕੱਪੜੇ ਆ ਨੌਕਰੀ ਦੇ, ਉਹ ਪਾਣੇ ਪੈਂਦੇ। ਹੁਣ ਮੈਂ ਤਾਂ ਬਿਜ਼ਨਸ ਚਲਾਉਣਾ, ਸੋ ਮੈਂ ਤਾਂ ਉੱਦਾਂ ਸੂਟ ਸਾਟ ਪਾ ਸਕਦਾ, ਪਰ ਹੁਣ ਜਿਹੜੇ ਸਾਡੇ ਕਈ ਸਿੰਘ ਆ, ਡਿਊਟੀ 'ਚ ਕੰਮ ਕਰਦੇ ਆ, ਉਹ ਡਿਊਟੀ ਕਰੋ, ਪਹਿਲਾਂ ਅਕਲ ਫਿਰ ਸ਼ਕਲ। ਹੁਣ ਜੇ ਤੁਸੀਂ ਗ੍ਰਹਿਸਤ ਜੀਵਨ ਆ, ਤੁਹਾਡੇ ਨਿਆਣੇ ਆ, ਪਰਿਵਾਰ ਆ, ਉਹ ਵੀ ਬਹੁਤ ਉੱਚੀ ਸੇਵਾ ਆ, ਠੀਕ ਨਹੀਂ? ਪਰ ਮੇਨ ਚੀਜ਼ ਇਹ ਆ, ਆ ਦਸਤਾਰ ਗੁਰੂ ਦੀ ਆ, ਆ ਦਾੜਾ ਗੁਰੂ ਦਾ ਆ, ਬਾਣਾ ਗੁਰੂ ਦਾ ਆ। ਇਹ ਸਭ ਕੁਝ ਦਿੱਤਾ ਸਾਡੇ ਗੁਰੂਆਂ ਨੇ, ਕੁਰਬਾਨੀਆਂ ਗੁਰੂਆਂ ਦੀਆਂ ਆ, ਆ ਪਵਿੱਤਰ ਧਰਤੀ ਗੁਰੂਆਂ ਦੀ ਧਰਤੀ ਆ। ਪਰ ਜੇ ਤੁਹਾਡੇ ਨਿਮਰਤਾ, ਪ੍ਰੇਮ, ਪਿਆਰ ਆ, ਫਿਰ ਮਹਾਰਾਜ ਤੁਹਾਨੂੰ ਆਪ ਚੱਕਦਾ। ਹੁਣ ਜੇ ਕੋ ਅਕਲ ਹੈਗੀ ਆ ਵੀ ਅਨੰਦਪੁਰ ਸਾਹਿਬ ਦੀ ਧਰਤੀ ਪਵਿੱਤਰ ਆ, ਹੋਲਾ ਮਹੱਲਾ ਪਵਿੱਤਰ ਆ, ਜਿਹਨੂੰ ਪਤਾ ਵੀ ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਜਿਹੜਾ ਵੀ ਮੇਰਾ ਪੁੱਤ ਹੋਲੇ ਮਹੱਲੇ 'ਚ ਬਿਰਾਜਮਾਨ ਆ, ਉਹਦੇ ਸਿਰ ਤੇ ਮੇਰੀ ਪ੍ਰਤੱਖ ਅਸੀਸ ਆ। ਇਹ ਕਿਹੜਾ ਨਾ ਕਰੇ, ਕਿਹੜਾ ਨਾ ਕਰੇ?
ਕਿੰਨੇ ਸਿੰਘ ਆਏ ਹੋ ਜੀ ਹੁਣ?
ਅਸੀਂ 20 ਜਣੇ ਆਏ ਆ ਬਾਹਰੋਂ।
ਅੱਛਾ ਜੀ।
ਐਂਡ ਉਹਦੇ ਵਿੱਚ ਇੱਕ ਦੋ ਮਲੇਸ਼ੀਆ ਦੇ ਸਿੰਘ ਆ, ਸਕਾਟਲੈਂਡ, ਇੰਗਲੈਂਡ, ਜਰਮਨ ਦੇਸ਼ਾਂ ਦੇ ਮਿਕਸ ਨੌਜਵਾਨ ਸਾਡੇ ਆਓ, ਪਰ ਸਾਰੇ ਇੱਥੇ ਸਿੱਖੀ ਸਿੱਖਣ ਆਏ ਉਹ। ਕਈ ਅੰਮ੍ਰਿਤ ਛਕਣ ਆਏ ਸੀਗੇ, ਕਈ ਨੇ ਅੰਮ੍ਰਿਤ ਛਕ ਲਿਆ, ਪਰ ਉਹਨਾਂ ਨੂੰ ਪਤਾ ਜਿਹੜਾ ਮਹੱਲਾ ਹੈ ਨਾ, ਇਹ 'ਚ ਇੰਨੇ ਅਸੀਸ ਮਿਲਦੇ, ਜਿਹੜਾ ਨਿਮਾਣਿਆਂ ਦਾ ਮਾਣ ਬਣ ਕੇ ਆਉਂਦਾ ਨਾ, ਕਲਯੁਗ ਦਾ ਅਵਤਾਰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ ਤੁਹਾਨੂੰ ਅਸੀਸ ਦਿੰਦੇ। ਹੁਣ ਤੁਸੀਂ ਵੀ ਸੇਵਾ ਕਰਨ ਆਏ ਹੋ ਆ, ਸਾਰਾ ਸਾਲ ਇਦਾਂ ਹੀ ਨਿਕਲਣਾ, ਤੁਸੀਂ ਕਹਿਣਾ ਯਾਰ ਇੰਨੀ ਕਿਰਪਾ। ਇਹ ਪਵਿੱਤਰ ਧਰਤੀ ਆ, ਖਾਲਸਾ ਸੰਗਤ ਆ ਜਾਗਦੀ, ਪੰਥ ਚੜ੍ਹਦੀ ਕਲਾ ਆ। ਹਰੇਕ ਬੰਦੇ ਕੋ ਇੱਕ ਕਲਾ ਹੈਗੀ ਆ ਕੰਮ ਦੀ, ਡਿਊਟੀ ਦੀ। ਹੁਣ ਤੁਸੀਂ ਮੀਡੀਆ ਦੀ ਕਲਾ ਆ, ਜੋ ਇਕੱਠੇ ਹੁੰਨੇ ਆ, ਸਾਡੇ ਕੋਲ ਚੜ੍ਹਦੀ ਕਲਾ ਆ।
ਜੀ ਬਿਲਕੁਲ।
ਸਾਰਾ ਪੰਥ ਜਿੱਤਦਾ, ਸਿੱਖੀ ਜਿੱਤਦੀ।
ਪਰ ਸਿੰਘ ਸਾਹਿਬ, ਇੱਕ ਗੱਲ ਹੋਰ ਆ, ਹੁਣ ਤੁਸੀਂ 20 ਜਣੇ ਆਏ ਹੋ ਜੀ, ਸਾਡੇ ਤਾਂ ਹੁਣ ਇਹ ਵੀ ਗੱਲਾਂ ਚੱਲ ਪਈਆਂ, ਚਲੋ ਹੁਣ ਜਦੋਂ ਕਰ ਰਹੇ ਆ ਤਾਂ ਕਰਨੀਆਂ ਹੀ ਪੈਂਦੀਆਂ, ਵੀ ਸਾਡੇ ਨੌਜਵਾਨ ਬਾਹਰ ਗਏ ਆ, ਪਿੱਛੇ ਘਟਨਾ ਮਾੜੀ ਤੋਂ ਮਾੜੀ ਵੀ ਵਾਪਰ ਜਾਂਦੀ ਹੈ ਨਾ, ਕਈਆਂ ਦੇ ਮਾਪੇ ਵੀ ਦੁਨੀਆ ਤੋਂ ਚਲ ਜਾਂਦੇ, ਅਗਲਾ ਟਿਕਟ ਲਾਉਣ ਦੇ ਡਰੋਂ ਫਿਰ ਵੀ ਨਹੀਂ ਆਉਂਦਾ ਵੀ ਕਿੱਥੋਂ ਜਾਵਾਂਗੇ ਕੰਮ ਛੱਡ ਕੇ। ਤੁਸੀਂ ਹਰੇਕ ਸਾਲ ਆਉਂਦੇ ਹੋ, ਫਿਰ ਵੀ ਟਿਕਟਾਂ ਲਾ ਕੇ ਆਉਂਦੇ ਹੋ, ਤੇ ਇਹ ਜਿਹੜੀ ਤਰਾਸਦੀ ਬਣੀ ਹੋਈ ਆ, ਇੱਕ ਉਧਰ ਤਰਾਸਦੀ ਆ ਤੇ ਇੱਕ ਤੁਸੀਂ ਚੜ੍ਹਦੀ ਕਲਾ ਦੀ ਗੱਲ ਕਰੀ, ਤੁਸੀਂ ਹਰੇਕ ਸਾਲ ਆਉਣਾ ਹੀ ਆਉਣਾ ਆ। ਇਹ ਦੋਨਾਂ ਚੀਜ਼ਾਂ ਦਾ ਫਰਕ ਜ਼ਰੂਰ ਦੱਸੋ।
ਅਸੀਂ ਕਦਰ ਪਾਣੇ ਜਿਸ ਚੀਜ਼ ਦਾ ਕਦਰ ਆ, ਸਿੱਖੀ ਦਾ, ਖਾਲਸੇ ਪੰਥ ਦਾ, ਪਵਿੱਤਰ ਧਰਤੀ ਦਾ। ਹੁਣ ਜਿਹੜੇ ਬੰਦੇ ਚਾਹੁੰਦੇ ਨੌਕਰੀ, ਗੁਲਾਮੀ, ਉਹ ਗੁਲਾਮੀ 'ਚ ਫਸੇ ਹੋ ਆ। ਅਸੀਂ ਚਾਹੁੰਦੇ ਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਲਾਡਲੇ ਪੋਤੇ ਆਂ, ਲਾਡਲੀ ਫੌਜ ਆ, ਵੀ ਅਸੀਂ ਅਸਲੀ ਚੀਜ਼ ਦੇ ਦਰਸ਼ਨ ਕਰੀਏ। ਹੁਣ ਸਭ ਤੋਂ ਵਧੀਆ ਚੀਜ਼ ਲਾਈਫ 'ਚ ਆ ਆ,
ਜੀ
ਆ ਸੁੰਦਰਤਾ ਆ। ਗੋਰੇ ਕਹਿੰਦੇ life is golden moments. Golden moment ਕੀ ਆ? ਆ ਸਿੱਖੀ ਗੋਲਡਨ ਮੂਮੈਂਟ ਆ, ਆ ਖਾਲਸਿਆਂ ਦੇ ਦਰਸ਼ਨ ਕਰਨੇ। ਜਿਹੜੀਆਂ ਚੀਜ਼ਾਂ ਅਸੀਂ ਸੁਣਦੇ ਹੁੰਦੇ ਸੀਗੇ, ਆ ਹੁਣ ਸਾਹਮਣੇ ਪ੍ਰਗਟ ਆ।
ਤੁਸੀਂ ਉੱਥੇ ਪੜ੍ਹੇ ਹੋ, ਜੰਮੇ ਪਲੇ ਹੋ ਉੱਥੇ ਦੇ, ਤੁਹਾਡੇ ਫਰੈਂਡਸ ਜਿਹੜੇ ਹੋਣੇ, ਸਾਰਾ ਸਰਕਲ ਉਹ ਬ੍ਰਿਟਿਸ਼ਰਸ ਹੋਣੇ ਜਿਹੜੇ ਸਾਰੇ, ਤੇ ਤੁਸੀਂ ਉਹਨਾਂ 'ਚ ਰਹਿ ਕੇ ਤੁਸੀਂ ਰੰਗ ਨਹੀਂ ਬਦਲਿਆ? ਕਹਿੰਦੇ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲ ਜਾਂਦਾ ਜੀ, ਵੀ ਬਹੁਤਿਆਂ ਦੀ ਗਿਣਤੀ ਇੱਕ ਅੱਧਾ ਤਾਂ ਫਿਰ ਉਹਨਾਂ ਵਰਗਾ ਹੋ ਹੀ ਜਾਂਦਾ। ਸਾਡੇ ਤਾਂ ਪਹਿਲਾਂ ਮੂੰਹ ਹੀ ਅੰਗਰੇਜ਼ੀ ਨੂੰ ਮਾਰਦੇ ਆ, ਆਪਣੀ ਤਾਂ ਭੁੱਲ ਜਾਂਦੇ ਆ ਜੀ।
ਸੋ ਗੱਲ ਹੈਗੀ ਪਹਿਲ ਦੀ। ਤੁਸੀਂ ਜ਼ਿੰਦਗੀ 'ਚ ਨਾ, ਹੁਣ ਬੰਦਾ ਕੰਮ ਕਰ ਲੈਂਦਾ, ਪੈਸੇ ਕਮਾ ਲੈਂਦਾ, ਆ ਦੁਨਿਆਵੀ ਚੀਜ਼ਾਂ ਦੇਖ ਲੈਂਦਾ, ਆਨੰਦ ਨਹੀਂ ਆਉਂਦਾ।
ਮਾਂ ਬੋਲੀ 'ਚ ਆਨੰਦ ਆ।
ਸੰਗਤ ਚ ਆਨੰਦ ਆ, ਖਾਲਸਿਆਂ ਚ ਆਨੰਦ ਆ, ਗੁਰਬਾਣੀ ਚ ਆਨੰਦ ਆ। ਅਸਲੀ ਜਿਹੜਾ ਡੂੰਘਾ ਆਨੰਦ ਆ ਨਾ, ਤੁਸੀਂ ਕੰਮ ਜਿੰਨਾ ਮਰਜ਼ੀ ਪੈਸੇ ਕਮਾ ਲਓ, ਉਹ ਇਕੱਲੇ ਪੈਸੇ ਹੀ ਆ, ਪਰ ਜਿਹੜੀ ਖੁਸ਼ੀ ਆ ਨਾ, ਉਹ ਦਿਲੋਂ ਖੁਸ਼ੀ ਹੁੰਦੀ ਆ, ਉਹ ਅੰਦਰ ਬੈਠੀ ਆ। ਉਹ ਸਾਧ ਸੰਗਤ ਨਾਲ, ਗੁਰੂ ਗ੍ਰੰਥ, ਗੁਰੂ ਪੰਥ ਨਾਲ ਮਿਲਦੀ ਆ। ਹੁਣ ਇਹਦੇ ਵਰਗਾ ਹੋਰ ਕੋਈ, ਸਾਰੀ ਦੁਨੀਆ ਅਸੀਂ ਘੁੰਮੇ ਫਿਰੇ ਆ, ਘੁੰਮਦੇ ਰਹਿੰਦੇ ਆ, ਚੱਕਰਵਰਤੀ ਆ, ਆਹ ਚੀਜ਼ ਥੋੜ੍ਹਾ ਮਿਲਦੀ। ਜਿਹੜੇ ਗੋਰੇ ਸਾਡੇ ਨਾਲ ਆਉਂਦੇ ਆ ਨਾ, ਸਾਡੇ ਨਾਲ ਇੱਕ ਦੋ ਵਾਰੀ ਜਰਮਨ ਆਏ ਆ, ਉਹ ਕਹਿੰਦੇ ਅਸੀਂ ਤਰਸਦੇ ਆ ਵੀ ਇਹ ਚੀਜ਼ਾਂ ਅਸੀਂ ਗਵਾ ਲਈਆਂ।
ਇਹਨਾਂ ਨੂੰ ਪੁੱਛੀਏ ਸਿੰਘਾਂ ਨੂੰ ਜਰਾ, ਇਹ ਜਿਹੜੇ ਤੁਹਾਡੇ ਨਾਲ ਆਏ ਆ, ਜਰਾ ਬੁਲਾਇਓ ਜੀ ਥੱਲੇ। ਤੇ ਸਿੰਘ ਜਿਹੜੇ ਹੈਗੇ ਆ ਨਾਲ ਆਏ ਆ, ਬਾਣੇ ਦੇ ਵਿੱਚ ਆ, ਸੋ ਗੱਲਬਾਤ ਕਰਦੇ ਆ। ਥੱਲੇ ਆ ਜਾਓਗੇ ਵੀਰ ਜੀ? ਇੱਥੇ ਹੀ ਕਰ ਲੈਂਦੇ, ਚਲੋ ਚਲੋ ਇੱਥੇ ਹੀ ਕਰ ਲੈਂਦੇ ਜੀ। ਕੀ ਹਾਲ ਚਾਲ, ਠੀਕ ਹੋ ਜੀ? ਚੜ੍ਹਦੀ ਕਲਾ?
ਚੜ੍ਹਦੀ ਕਲਾ ਸਭ
ਤੇ ਤੁਸੀਂ ਵੀ ਉੱਥੇ ਦੀ ਬੋਰਨ ਹੋ?
ਹਾਂਜੀ।
ਤੁਸੀਂ ਹੁਣ ਇੱਥੇ ਆਏ ਹੋ, ਹਰੇਕ ਵਾਰ ਆਉਂਦੇ, ਪਿਛਲੀ ਵਾਰ ਵੀ ਆਏ ਸੀ। ਕੰਮਕਾਰ ਛੱਡ ਕੇ ਉੱਥੇ ਆਣਾ, ਕਈ ਵਾਰ ਕਹਿ ਦਿੱਤਾ ਜਾਂਦਾ ਵੀ ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲਦੀ, ਵੀ ਆਇਆ ਨਹੀਂ ਜਾਣਾ, ਪਰ ਬਹਾਨਾ ਬੜੀ ਵਾਰੀ ਇਹ ਹੁੰਦਾ, ਕਈ ਇੱਥੇ ਵਿਆਹ ਵੀ ਹੋਵੇ ਨਾ ਕਿਸੇ ਦਾ, ਤਾਂ ਅਗਲਾ ਉੱਥੋਂ ਹੱਥ ਖੜੇ ਕਰ ਦਿੰਦਾ ਵੀ ਸਾਤੋਂ ਨਹੀਂ ਆ ਜਾਣਾ।
ਵਾਸਤੇ ਅਸੀਂ ਸਭ ਕੁਝ ਕਰਦੇ ਆ ਗੁਰੂ ਸਾਹਿਬ ਵਾਸਤੇ, ਠੀਕ।
ਗੁਰੂ ਸਾਹਿਬ ਕਰਕੇ ਆਉਂਦੇ ਹੋ, ਇਹ ਖਾਸ ਗੱਲ ਆ। ਤੇ ਇਹ ਸਾਰੇ ਤੁਹਾਡੇ ਫਰੈਂਡਸ ਦੇ ਨਾਲ?
ਹਾਂ ਬਿਲਕੁਲ, ਤੇ ਉਹ ਵੀ ਹੁਣ ਸਿੱਖ ਬਣ ਗਏ, ਠੀਕ। ਸਿੱਖੀ ਸਿੱਖ ਕੇ, ਗੁਰੂ ਸਾਹਿਬ ਦਾ ਇਤਿਹਾਸ ਪੜ੍ਹ ਕੇ, ਉਹ ਵੀ ਜਿੱਦਾਂ ਹੀ ਹਿਰਦੇ ਦੇ ਵਿੱਚ ਸ਼ੌਂਕ ਆਇਆ ਕਿ ਅਸੀਂ ਵੀ ਆਉਣਾ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਠੀਕ। ਚੜ੍ਹਦੀ ਕਲਾ।
ਯੂਨੀਵਰਸਿਟੀ ਗ੍ਰੈਜੂਏਟ ਆ, ਸਾਰਿਆਂ ਨੇ ਪੜ੍ਹਾਈਆਂ ਕੀਤੀਆਂ। ਮੈਂ ਲਾਅ ਪੜ੍ਹਿਆ ਆ, ਇਹ ਵੀ ਯੂਨੀਵਰਸਿਟੀ ਨੇ ਮਾਸਟਰਸ ਕੀਤੀ ਵਾ।
ਅੱਛਾ ਜੀ।
ਲੰਡਨ ਸੋਐਸ ਯੂਨੀਵਰਸਿਟੀ ਬਹੁਤ ਟੋਰੀ ਯੂਨੀਵਰਸਿਟੀ ਆ। ਇਹ ਮੁੰਡੇ ਵੀ ਯੂਨੀਵਰਸਿਟੀ ਗ੍ਰੈਜੂਏਟ ਆ, ਪਿੱਛੇ ਵੀ ਗ੍ਰੈਜੂਏਟ, ਸਾਰੇ ਅਸੀਂ ਗ੍ਰੈਜੂਏਟ ਆ, ਠੀਕ ਨਹੀਂ? ਹੁਣ ਗ੍ਰੈਜੂਏਸ਼ਨ 'ਚ ਪੜ੍ਹਾਈ ਕਰਕੇ ਬੰਦੇ ਨੂੰ ਅਕਲ ਆਉਂਦੀ ਆ, ਬੰਦਾ ਕੁਛ ਸਿੱਖਦਾ ਆ। ਸੋ ਅਕਲ ਕਹਿੰਦੀ ਵੀ ਸਭ ਤੋਂ ਕੀਮਤੀ ਚੀਜ਼ ਲੱਭੋ, ਸਭ ਤੋਂ ਕੀਮਤੀ ਚੀਜ਼ ਇੱਥੇ ਆ। ਹੁਣ ਜਿਹੜੇ ਦੂਰ ਆ ਉਹਨਾਂ ਨੂੰ ਕੀਮਤੀ ਚੀਜ਼ ਦਿਸਦੀ ਦੂਰੋਂ, ਜਿਹੜੇ ਇੱਥੇ ਬੈਠੇ ਆ ਉਹਨਾਂ ਨੂੰ ਨੇੜੇ ਕਰਕੇ ਚੀਜ਼ ਨਹੀਂ ਦਿਸਦੀ। ਉਹ ਬਾਹਰ ਜਾ ਕੇ ਫੇਰ ਅਕਲ ਆਉਂਦੀ ਹੈ, ਧੱਕੇ ਖਾ ਕੇ ਨਾ ਫੇਰ ਪਤਾ ਲੱਗਦਾ ਮਾਤਾ ਦੇ ਪ੍ਰਸ਼ਾਦੇ, ਮਾਤਾ ਦਾ ਪਿਆਰ, ਪਿਤਾ ਜੀ ਦਾ ਜਿਹੜੇ ਤਸੱਲੀ ਮਿਲਦੀ ਹੁੰਦੀ ਸਿਆਣਿਆਂ ਦੀ, ਹੁਣ ਫੇਰ ਕਦਰ ਹੁੰਦੀ ਉੱਥੇ ਬਾਹਰ ਜਾ ਕੇ, ਠੀਕ। ਹੁਣ ਇਹਨਾਂ ਨੂੰ ਪੁੱਛ ਲੈ ਗੋਰਿਆਂ ਨੂੰ।
ਇਹਨਾਂ ਨੂੰ ਪੁੱਛਿਓ ਵੀ ਤੁਹਾਨੂੰ ਇੱਥੇ ਕੀ ਜਿਹੜਾ ਵਧੀਆ ਲੱਗਿਆ, ਇੱਥੇ ਕਿਹੜੀ ਚੀਜ਼ਾਂ ਇਹਨਾਂ ਨੂੰ ਚੰਗੀਆਂ ਲੱਗੀਆਂ?
So, what is it that you like about being here? What things do you love about Hola Mohalla?
The Sangat, the Khalsa coming together, of course. Celebrating Guru Gobind Singh Ji.
ਤੁਸੀਂ ਕਦੀ ਇਦਾਂ ਦਾ ਇਵੈਂਟ ਇਹਨਾਂ ਨੂੰ ਪੁੱਛਿਓ ਵੀ ਕਦੀ ਦੇਖਿਆ ਕਿਤੇ?
Have you ever seen an event like this anywhere else in the world in your life?
No, it's extremely exceptional. It's amazing.
ਤੇ ਕਿੱਦਾਂ ਦਾ ਜਿਹੜਾ ਹੈਗਾ ਤਜਰਬਾ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਤੁਸੀਂ ਇੱਥੇ ਆਓਗੇ ਜਾਂ ਹੁਣ ਇਹ ਜਿਹੜਾ ਬਾਣਾ ਪਾ ਲਿਆ ਪੱਕਾ ਹੀ ਪਾ ਲਿਆ?
ਇਹ ਹੈਗਾ ਇਹਦਾ ਦੂਸਰਾ ਸਾਲ ਆਉਣ ਨੂੰ, ਠੀਕ? ਸੋ ਦੂਜਾ ਹੀ ਸਾਲ ਆ। He's saying, will you come again? And what is it like to wear the bana of the Guru?
It's the most amazing feeling to wear the bana of the Guru. There's nothing better to wear. And of course I will come back. Yes.
ਸੋ ਬਿਲਕੁਲ ਜਿਹੜਾ ਹੈਗਾ ਇੱਕ ਵਿਲੱਖਣਤਾ ਹੈ, ਇੱਕ ਵਿਸ਼ੇਸ਼ਤਾ ਹੈ ਇਸ ਥਾਂ ਦੀ ਕਿ ਜੇ ਕੋਈ ਇੱਕ ਵਾਰੀ ਆ ਜੇ ਤਾਂ ਉਹ ਫਿਰ ਕਦੀ ਵੀ ਇੱਥੋਂ ਆਉਣੋਂ ਰਹਿ ਨਹੀਂ ਸਕਦਾ। ਠੀਕ ਗੱਲ ਕਹੀ ਜੀ?
ਪੱਕੀ। ਉਹ ਜਿਹੜਾ ਗੁਰੂ ਦਾ ਰੰਗ ਆ ਨਾ, ਇੱਕ ਵਾਰੀ ਰੰਗ ਲੱਗ ਜਵੇ ਉਹ ਫਿਰ ਦਿਲ ਤੇ ਚੜ੍ਹ ਜਾਂਦਾ। ਹੁਣ ਸਾਰੇ ਬੰਦੇ ਚਾਹੁੰਦੇ ਸੱਚ ਪਿਆਰ, ਜਿਹੜੇ ਬੰਦੇ ਕੋਲ ਸੱਚ ਪਿਆਰ ਉਹ ਜਿੱਤਦਾ, ਬਾਕੀ ਦੁਨੀਆ ਹਾਰਦੀ। ਇੰਨੀ ਗੱਲ ਸਿੰਪਲ ਆ, ਪਰ ਅੱਜ ਕੱਲ੍ਹ ਅਸੀਂ ਲੱਭਦੇ ਕੰਪਲਿਕੇਟਿਡ ਗੱਲ ਵੀ ਜਿਹੜੀ ਕੋਈ ਨਾ ਉਹ ਅਲੱਗ ਚੀਜ਼ ਹੋਵੇ। ਨਾਲੇ ਅਸੀਂ ਪਹਿਲ ਦਿੰਦੇ ਪੈਸੇ ਨੂੰ, ਪਰ ਪਹਿਲ ਦੇਣੀ ਚਾਹੀਦੀ ਹਿਰਦੇ ਨੂੰ, ਸੱਚ ਪਿਆਰ ਨੂੰ, ਸਿੱਖੀ ਨੂੰ, ਖੁਸ਼ੀ ਨੂੰ ਪਹਿਲ ਦੇਣੀ ਚਾਹੀਦੀ ਆ। ਹੁਣ ਆਹ ਵੀ ਸਿੰਘ ਸਾਡੇ ਨਾਲ ਆਏ ਆ, ਇਹ ਵੀ ਬਾਹਰੋਂ ਆਏ ਆ, ਇਹ ਹੁਣ ਸਿਆਣੇ ਆ, ਇਹ ਨਿਆਣੇ ਆ, ਪਰ ਫਿਰ ਵੀ ਸਾਡੇ ਸਾਰਿਆਂ ਦਾ ਮਿਲਾਪ ਕਿਉਂ ਆ? ਗੁਰੂ ਦੇ ਸਾਹਮਣੇ ਅਸੀਂ ਸਾਰੇ ਨਿਆਣੇ ਆ, ਰੱਬ ਦੇ ਸਾਹਮਣੇ ਉਹਦੇ ਬਾਲਕ ਆ। ਸੋ ਸਿੱਖੀ ਇਹ ਨਹੀਂ ਹੈਗੀ ਉਮਰ ਦੀ, ਸਿੱਖੀ ਹੈਗੀ ਸੱਚ ਪਿਆਰ ਦੀ। ਠੀਕ ਕਿਹਾ ਨਾ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ ਜੀ। ਵਾਹਿਗੁਰੂ ਖਾਲਸਾ।
ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਹਾਂਜੀ, ਕਿਰਪਾ ਮਹਾਰਾਜ ਦੀ।
ਤੁਸੀਂ ਵੀ ਆਏ ਹੋ, ਤੁਸੀਂ ਇੱਥੋਂ ਦੇ ਜੰਮਪਲ ਹੋ ਕਿ ਤੁਸੀਂ ਵੀ ਉੱਥੇ ਦੇ ਹੀ ਹੋ?
ਇੱਥੇ ਤੇ ਜੰਮਪਲ ਹੈਗਾ।
ਅੱਛਾ ਜੀ।
1958 ਦਾ ਮੈਂ ਜਨਮ ਹੈਗਾ, ਤਾਂ ਮੈਂ 10 ਸਾਲ ਦਾ ਸੀ ਬਾਹਰ ਗਿਆ। ਪਹਿਲਾਂ ਮੋਨੇ ਸੀਗੇ, ਫਿਰ ਗੁਰੂ ਕਿਰਪਾ ਹੋਈ, ਸੰਗਤ ਮਿਲ ਗਈ, ਫਿਰ ਅੰਮ੍ਰਿਤ ਦਾਤ ਮਿਲ ਗਈ। ਤੇ ਜਿਹੜੇ ਕਹਿੰਦੇ ਵੀ ਕੰਮ ਕਰਨਾ ਹੈਗਾ, ਮੈਂ ਆਪਣੇ ਕੰਮ ਕੀਤਾ ਜੇਲ੍ਹ ਅਫਸਰ ਦਾ, ਇਹ ਹਮ ਰਿਹਾ ਹੈ ਨਾ, ਖੁੱਲੇ ਪ੍ਰਕਾਸ਼ ਦਾੜੀ ਨਾਲ ਕੈਦੀਆਂ ਨੂੰ ਇੱਧਰ ਲੈ ਜਾਣਾ, ਉਰ ਪਰ ਲੈ ਜਾਣਾ, ਤਾਂ ਕਿਸੇ ਨੇ ਨਹੀਂ ਆਪਣੇ ਦਾੜੀ ਨੂੰ ਹੱਥ ਪਾਇਆ, ਕਿਉਂਕਿ ਇੱਕ ਆਪਣੇ ਇਹਦਾ ਰੂਹ ਹੀ ਹੋਰ ਆ ਵੱਖਰਾ, ਇੱਕ ਆਪਣੀ ਹੁੰਦੀ ਬੋਲਬਾਣੀ ਪਿਆਰ ਦੀ।
ਅੱਛਾ ਜੀ। ਕਿਹੜੀ ਚੀਜ਼ ਨੇ ਤੁਹਾਡਾ ਮਨ ਬਦਲਤਾ ਜੀ? ਜਦੋਂ ਤੁਸੀਂ ਕਹਿੰਦੇ ਪਹਿਲਾਂ ਤੁਸੀਂ ਕਲੀਨ ਸ਼ੇਵ ਸੀਗੇ ਜਾਂ ਕਟਿੰਗ ਵਗੈਰਾ ਸੀ, ਕਿਹੜੀ ਚੀਜ਼ ਨੇ ਮਨ ਬਦਲਿਆ ਤੁਹਾਡਾ?
ਹਾਂਜੀ, ਪਹਿਲਾਂ ਮੈਂ ਸਿੱਖਿਆ ਗੱਤਕਾ ਚਾਈਨੀਜ਼ ਦਾ, ਤੇ ਹਾਂ ਉਹ ਸਿੱਖੀ, ਹਾਂਜੀ, ਤੇ ਉਹਨਾਂ ਦੇ ਸਿਖਾਈ ਮੈਡੀਟੇਸ਼ਨ, ਜਿਸ ਆਪੇ ਇਹ ਸਰੀਰ ਇਕੱਲਾ ਹੋਰ ਚੀਜ਼ ਆ, ਮਨ ਹੋਰ ਚੀਜ਼ ਆ।
ਮਾਰਸ਼ਲ ਆਰਟ ਸਿੱਖਿਆ ਜੀ।
ਫਿਰ ਜਦੋਂ ਗੁਰਬਾਣੀ ਚ ਆਏ, ਫਿਰ ਮੈਂ ਕਿਹਾ ਗੁਰਬਾਣੀ ਵੀ ਇਹੀ ਕਹਿੰਦੀ ਆ, ਸਰੀਰ ਤਾਂ ਇੱਕ ਚੋਲਾ ਆ ਨਾ ਇੱਕ, ਤਾਂ ਅਸੀਂ ਕਿਹਾ ਮਨ। ਬਾਣੀ ਚ ਕਹਿੰਦੇ ਨਾ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਮਤਲਬ ਕਹਿਣ ਦਾ ਅਸੀਂ ਸਰੀਰ ਨੂੰ ਬਹੁਤ ਦਿੱਤੀ ਪਹਿਲ, ਪਰ ਇਹਦਾ ਇੱਕ ਦਿਨ ਮੁੱਕ ਜਾਣਾ ਹੈਗਾ। ਪਰ ਜਿਹੜਾ ਮਨ ਹੈਗਾ ਆ, ਉਹ ਮਹਾਰਾਜ ਕਹਿੰਦੇ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਸੋ ਇਸ ਕਰਕੇ ਬਾਣੀ ਪੜ੍ਹ ਕੇ ਸੰਗਤ ਕਰਕੇ ਫੇਰ ਰੰਗ ਲਗਾ। ਇੱਕ ਦਿਨ ਚੱਲਣਾ ਇੱਥੋਂ, ਪਰ ਅਸੀਂ ਜਾਣ ਤੋਂ ਪਹਿਲਾਂ ਆਪਾਂ ਮਹਾਰਾਜ ਨੂੰ ਮਿਲਣਾ।
ਮਰ ਕੇ ਨਹੀਂ ਕੋਈ ਬੰਦਾ ਰੱਬ ਮਿਲਦਾ, ਜੀਂਦੇ ਜੀ ਮਿਲਣਾ। ਜਦੋਂ ਫਿਰ ਗੁਰਬਾਣੀ ਪੜ੍ਹੀ, ਵਿਚਾਰੀ, ਤੇ ਪੰਜਾਬੀ ਮੈਂ ਸਿੱਖੀ ਸੀ ਬਚਪਨ ਤੋਂ, ਭੁੱਲੀ ਨਹੀਂ ਸੀਗੀ, ਪਰ ਫਿਰ ਦੁਬਾਰਾ ਸਿੱਖੀ ਸੰਥਿਆ ਲਈ। ਫਿਰ ਇਸ ਤਰ੍ਹਾਂ ਬਈ ਜਿਹੜੀ ਬਾਣੀ ਆ ਨਾ, ਤਾਂ ਕਹਿੰਦੇ ਵੀ ਬਾਣੀ ਤੋਂ ਪਹਿਲਾਂ ਜਿਹੜੀ ਬਾਣੀ ਆ ਨਾ, ਜਦੋਂ ਜਿਹਨੂੰ ਬਾਣੀ ਦੀ ਸਮਝ ਆ ਗਈ ਨਾ, ਉਹ ਕੇਸ ਨਹੀਂ ਕੱਟੂਗਾ। ਸੋ ਤਾਂ ਕਹਿੰਦੇ ਜਿਹੜੇ ਬੱਚੇ ਕੱਟ ਰਹੇ ਕੇਸ ਇੱਥੇ ਇੰਡੀਆ ਵਿੱਚ, ਅਸੀਂ ਮਤਲਬ ਫੇਲ ਹੋ ਗਏ ਆ। ਅਸੀਂ ਬੱਚਿਆਂ ਨੂੰ ਦੱਸਣਾ ਵੀ ਬਾਣੀ ਕੀ ਚੀਜ਼ ਹੈਗੀ ਆ। ਜਦੋਂ ਮੈਨੂੰ ਕੋਈ ਮਿਲਦਾ, ਕੋਈ ਗੋਰਾ ਹੋਵੇ, ਕੋਈ ਵੀ ਹੋਵੇ, ਮੈਨੂੰ ਪਿਛਲੇ ਮਹੀਨੇ ਇੱਕ ਕਾਲਾ ਮਿਲਿਆ ਸੀ ਜਮੈਕਾ। ਅਸੀਂ ਗੁਰਦੁਆਰੇ ਮਿਲੇ, ਇੱਕ ਅੱਧਾ ਘੰਟਾ ਕੰਮ ਕੀਤਾ, ਗੱਲ ਕੀਤੀ ਉਹਨਾਂ ਨਾਲ ਬਾਣੀ ਬਾਰੇ, ਸਿਮਰਨ ਕਰਨ ਲੱਗ ਪਏ। ਜਦੋਂ ਅਸੀਂ ਸਿਮਰਨ ਕੀਤਾ ਸੀ, ਆਨਲਾਈਨ ਕੀਤਾ ਸਿਮਰਨ, ਮੇਰੀ ਵਾਰੀ ਸੀ ਬੋਲਣ ਦੀ, ਤਾਂ ਮੈਂ ਕਿਹਾ ਨਾਲ ਬੋਲੋਗੇ? ਹਾਂ ਬੋਲੋਗੇ। ਗੋਰਾ ਕਾਲਾ ਸੀ, ਗੋਰੀ ਸੀਗੀ। 15 ਮਿੰਟ ਸਿਮਰਨ ਕੀਤਾ, ਉਹ ਚੁੱਪ ਹੋ ਗਏ, ਸ਼ਾਂਤ ਹੋ ਗਏ। ਕਹਿੰਦਾ ਭਾਵ ਉਹ ਚਲ ਗਿਆ ਸਹਿਜ ਦੇ ਵਿੱਚ। ਜਦੋਂ ਸਹਿਜ ਜਾਂਦਾ, ਮਨ ਚੁੱਪ ਹੋ ਜਾਂਦਾ ਤੇ ਅੰਦਰੋਂ ਆਨੰਦ ਵੱਖਰਾ ਆਉਂਦਾ। ਹੁਣ ਇੱਕ ਮਹੀਨਾ ਹੋ ਗਿਆ, ਜਿੱਥੇ ਜਾਂਦਾ ਮੇਰੇ ਨਾਲ ਜਾਂਦੇ ਆ, ਸਿਮਰਨ ਕਰਨ ਲੱਗ ਪਏ। ਕਹਿੰਦਾ ਮੈਂ ਪੰਜਾਬੀ ਸਿੱਖਣੀ ਆ। ਇੱਕ ਜਮੈਕਾ ਬੰਦਾ ਪੰਜਾਬੀ ਸਿੱਖਣ ਲੱਗ ਪਿਆ, ਕੜਾ ਪਾਇਆ ਉਹਨੇ। ਹੁਣ ਉਹਨੂੰ ਕਹਿੰਦਾ ਮੈਂ ਹੁਣ ਕੇਸ ਨਹੀਂ ਕੱਟਣੇ। ਜੇ ਇੱਕ ਘੰਟਾ ਉਹਨਾਂ ਨਾਲ ਬੈਠਾ ਬਸ। ਵੀ ਜੇ ਅਸੀਂ ਪਿਆਰ ਵਾਲੇ ਬੰਦੇ ਨਾ ਨਾਲ ਲਾਈਏ, ਲਾਗੇ ਕਰੀਏ ਨਾ, ਫਿਰ ਪਹਿਲਾਂ ਪਹਿਲਾਂ ਬਾਣੀ ਸਿਖਾਓ, ਗੁਰੂ ਦੀ ਫਿਲਾਸਫੀ ਕਿਹੜੀ ਚੀਜ਼ ਹੈਗੀ ਆ। ਜਦੋਂ ਉਹ ਆ ਗਈ ਨਾ, ਫਿਰ ਬਾਣਾ ਤਾਂ ਆਪੇ ਆ ਜਾਣਾ। ਸੋ ਬਾਣੀ ਪਹਿਲਾਂ ਹੈ ਸਭ ਤੋਂ ਪਹਿਲਾਂ।
ਬਿਲਕੁਲ। ਸੋ ਜਿੱਥੇ ਪੂਰੇ ਪੰਜਾਬ ਤੋਂ ਸੰਗਤ ਇੱਥੇ ਆਉਂਦੀ ਤੇ ਦੂਰ ਦੁਰਾਡੇ ਤੋਂ, ਵੱਖ-ਵੱਖ ਥਾਵਾਂ ਤੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ, ਹੋਲੇ ਮਹੱਲੇ ਨੂੰ ਮੁੱਖ ਰੱਖਦਿਆਂ ਹੋਇਆਂ ਵੱਡਾ ਇਕੱਠ ਹੈ। ਸੋ ਇਹਨਾਂ ਸੰਗਤਾਂ ਦੇ ਇਕੱਠ ਦੇ ਵਿੱਚ ਇਹ ਵੀਰ ਜਿਹੜੇ ਹੈਗੇ ਆ ਵਿਦੇਸ਼ਾਂ ਤੋਂ ਆਏ ਆ, ਜੰਮਪਲ ਉੱਥੋਂ ਦੇ ਆ, ਪਰ ਫਿਰ ਵੀ ਹਰੇਕ ਸਾਲ ਆਉਂਦੇ ਆ ਤੇ ਸਾਨੂੰ ਇਹਨਾਂ ਤੋਂ ਸਿੱਖਣ ਦੀ ਜ਼ਰੂਰ ਲੋੜ ਹੈ। ਸਾਡੀ ਜਵਾਨੀ ਅਜੇ ਵੀ ਸੜਕਾਂ ਦੇ ਉੱਤੇ ਉਹ ਕੁਝ ਕਰਦੀ ਫਿਰਦੀ ਹੈ ਜੋ ਸਾਨੂੰ ਨਹੀਂ ਕਰਨਾ ਚਾਹੀਦਾ। ਸੋ ਬੜੀਆਂ ਕੀਮਤੀ ਤੇ ਅਨਮੋਲ ਗੱਲਾਂ ਹੈ। ਉਮੀਦ ਕਰਦੇ ਹਾਂ ਇਹ ਗੱਲਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਾਂਗੇ, ਢਾਲਾਂਗੇ ਤੇ ਆਪਣੀ ਜ਼ਿੰਦਗੀ ਨੂੰ ਵੀ ਵਧੀਆ ਗੁਰਬਾਣੀ ਦੇ ਮੁਤਾਬਕ ਗੁਜ਼ਾਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।